ਝੱਟ ਹੈ।
Video video ਉਹਦੀ ਇਹ ਉਹ ਆ ਲੈ ਐਮਸੀ ਸਭ ਬੁਲਾਣ, ਉਹ ਬੁਲਾਣ ਹੀ ਗਿਆ ਵਾ ਐਮਸੀ ਨੂੰ ਤੇ।
ਆ ਜਰਾ ਦੇਖੋ। ਬੁਲਾ ਲੈ, ਬੁਲਾ ਲੈ ਜਿਹਨੂੰ ਬੁਲਾਣਾ।
ਆ ਕੁਰਸੀ।
ਬੁਲਾ ਜਿਹਨੂੰ ਬੁਲਾ। ਖੋਲ ਦਰਵਾਜ਼ਾ।
ਵੀਡੀਓ ਬਣਾ ਉਹਦੀ।
ਤੈਨੂੰ ਸ਼ਰਮ ਨਹੀਂ ਹੈਗੀ? ਤੂੰ ਮੁੰਡਾ
ਪੂਰਾ ਪੂਰਾ ਚੱਲ ਜਾ ਬਾਹਰ।
ਹੈ, ਸ਼ਰਮ ਹੈਗੀ? ਆ ਦੇਖੋ ਇੱਧਰ ਆ ਕੇ ਕਿੱਦਾਂ ਸਾਨੂੰ ਰੋਕੀ ਪਈ ਆ ਇਹ ਜਨਾਨੀ।
ਅੱਗੇ ਹੋ ਜਾ, ਅੱਗੇ ਹੋ ਜਾ।
ਅੰਦਰ ਬੰਦ ਕਰ ਕਰਕੇ ਆ ਕੇ।
ਪੀਸਿਆਂ ਨੂੰ ਬੁਲਾ ਨਾ। ਮੈਂ ਭੰਡਾਰੀ ਨੂੰ ਲਿਆਉਣਾ। ਇਹ ਤੇ ਗੁੰਡਾਗਰਦੀ ਖਿਲਾਫ ਸਾਰੇ ਘਰ।
ਮੇਰੇ ਤਾਂ
ਆ ਦੇਖੋ, ਸਾਡੀ ਚੁੰਨੀ ਵੀ ਇਹਨੇ ਲਾਹ ਕੇ ਕੁੜੀ ਅੰਦਰ ਵਾੜ ਕੇ ਕੁੱਟੀ ਸਾਡੀ।
ਆ ਦੇਖੋ ਸਾਰੇ ਜਣੇ, ਸਾਰੇ ਪਲੀਜ਼ ਆਓ ਬਾਹਰ। ਆ ਦੇਖੋ, ਇੱਜ਼ਤਦਾਰ ਘਰ ਦੇ। ਬਣਾ ਬਣਾ, ਇਹਦੀ ਸਭ ਬਣੀ ਹੋਈ ਆ ਵੀਡੀਓ, ਵੀਡੀਓ ਬਣੀ ਹੋਈ ਆ ਇਹਦੀ।
ਆਪਣਾ ਫੋਨ ਸੰਭਾਲ ਕੇ ਰੱਖੀ, ਤੇਰਾ ਫੋਨ ਖੋਲਣਾ।
ਚੱਲ ਇੱਧਰ।
ਤੈਨੂੰ ਹੁਣ ਉੱਥੇ ਗੱਲ ਕਰਦੇ ਆ। ਕੋਈ ਗੱਲ ਨੀ, ਕੋਈ ਆ ਦਸ ਹਜ਼ਾਰ ਦੇ ਸੂਟ ਦੇਖ ਲਈ, ਦੋ ਸੌ ਦੋ ਸੌ ਦੇ।
ਹਾਂ। ਦੋ ਸੌ ਰੁਪਏ ਵਾਲਾ ਨਾ ਜਿਹੜਾ ਮੇਰਾ ਕਮੀਜ਼ ਆ, ਉਹ ਦੇਖ ਲਈ ਤੂੰ ਆਇਆ। ਅਸੀਂ ਇੱਥੇ ਪਹਿਲਾਂ ਵੀ ਫਿਰਦੇ ਰਹੇ।
ਦੇਖੋ।
ਤੂੰ ਸਾਨੂੰ ਅੰਦਰ
ਇਹ ਸਾਡਾ ਪਾਸੀ ਪਾਗਲ ਆ।
ਤੂੰ ਅੰਦਰ ਕਿਉਂ ਵੜ, ਅੰਦਰ ਕਿਉਂ ਵੜ ਯਾਰ?
ਦਰਵਾਜ਼ਾ ਤੋੜ ਕਿਉਂ ਨਹੀਂ ਵਾੜਨਾ? ਚਾਰ ਸੌ ਬਵੰਜਾ ਲਵਾਈ ਦੀ ਇਹਨਾਂ ਦੇ ਆ ਘਰ
ਅੰਦਰ ਆ ਕੇ ਹਮਲਾ ਕਰਕੇ ਗਈ ਆ। ਦੇਖੋ ਦਰਵਾਜ਼ਾ ਤੋੜਿਆ, ਦੇਖਿਓ ਵੀ ਇਹਨਾਂ ਖੋਲ ਦਰਵਾਜ਼ਾ, ਦਿਖਾਵਾਂਗੇ ਤੋੜਿਆ ਕਿੱਦਾਂ ਕਿ ਖੋਲ।
ਸਾਰਾ ਉਹ ਸਕੂਟੀ ਦੀ ਹੈ, ਮੈਂ ਆਪਣਾ ਫੋਨ ਲੈ ਕੇ ਉਹਦੀ ਬਣਾ ਕੇ ਸਕੂਟੀ ਤੇ ਭੱਜਣ ਲੱਗੀ ਆ। ਬਣਾ ਛੇਤੀ ਬਣਾ, ਇਹਨਾਂ ਦੀ ਸਕੂਟੀ ਤੇ ਭੱਜਣ ਲੱਗੀ ਆ। ਚੱਲ ਬਣਾ ਬਣਾ ਬਣਾ, ਬਣਾ, ਬਣਾ।
ਬੁਲਾ ਜਿਹਨੂੰ ਬੁਲਾਣਾ ਸੀ। ਚੱਲ ਬੁਲਾ। ਆ ਕੰਮ ਤੇਰੇ ਘਰ ਵਾਲੇ ਨੇ ਕੀਤਾ ਇਹ ਸਾਰਾ।
ਐਸਐਸਪੀ ਸਾਹਿਬ।
ਜੈਂਟਸ ਨੂੰ ਬੁਲਾ ਕੇ ਕੁੱਟਦੇ ਪਏ।
ਕੁੱਟਦੇ ਆ ਨਾ ਬਾਹਰ ਕੁੱਟ ਕੁੱਟ ਕੇ ਅੰਦਰ ਵੋਟੀ ਦੀ ਚੁੰਨੀ ਲਾਈ ਗੁੰਡਾ ਮਾਰਿਆ ਹੈ। ਅਸੀਂ ਤੁਹਾਡੇ ਕੋਲ ਕੀ ਲੈਣਾ, ਦੱਸੋ ਜਰਾ।
ਬੰਦ ਕਰ ਦੇ, ਬੰਦ ਕਰ ਦੇ।
ਬੰਦ ਕਰ ਦੋ।
ਆਓ, ਜਦੋਂ ਉਹ ਕਰਨਗੇ।
ਆ ਸੇਵ ਕਰੀ ਫਿਰ ਪੁੱਤ, ਸੇਵ ਕਰ ਦੇ। ਆ ਵਿੱਕੀ ਮੈਨੂੰ ਕਰਨੀ ਹੈ।
ਕਰੀ ਮੈਨੂੰ ਆਪ।
ਸੇਵ ਕਰ ਦੇ।
ਕਰਦੇ ਯਾਰ ਸੇਵ।
ਆ ਸਾਰਾ ਬੂਆ ਸਾਰਾ ਤੋੜਤਾ। ਹੁਣ ਇਹਨੂੰ ਅੰਦਰ ਇਦਾਂ ਦਾ ਵੜ ਨਹੀਂ ਹੋਣਾ ਅੰਦਰ।
ਨਾ ਨਾ, ਇੱਥੇ ਕਰ ਨਾ, ਇੱਥੇ ਬਣਾਉਣਾ।
ਆਹ ਸਾਰੀ ਕੁਰਸੀ ਤੋੜੀ ਪਈ ਆ।
ਸਾਰਾ ਕੁਝ ਦਿਖਾ।
ਆਹ ਦੇਖੋ ਜੀ, ਅਸੀਂ ਅੰਦਰ ਨਹੀਂ ਗਏ ਉਸ ਤੋਂ ਬਾਅਦ। ਆਹ ਉਹਦੀ ਚੁੰਨੀ ਵੀ ਇੱਥੇ ਡਿੱਗੀ ਪਈ ਹੈ ਹਨਾ, ਚੱਪਲਾਂ ਵੀ ਪਈਆਂ ਉਹਨਾਂ ਦੀਆਂ।
ਤੇ ਲੜ ਕੇ ਗਈਆਂ ਸਾਡੇ ਨਾਲ ਪੂਰਾ।
ਛੱਡ ਦੋ ਦਰਵਾਜ਼ਾ।
ਇੰਨੀ ਦਿਨ ਨਾ ਪੈਰ ਪੂਰ ਰੱਖੀ।
ਸਾਰੀ ਕੁਰਸੀ ਟੁੱਟੀ ਆ, ਮੈਂ ਬੜੀ ਬੁਰੀ ਤਰ੍ਹਾਂ ਡਿੱਗੀ ਇੱਥੇ।
ਵਿੱਕੀ, ਕੁਰਸੀ ਨੂੰ ਨਾ ਛੇੜ।
ਉਹਨਾਂ ਚੈੱਕ ਕਰਨਾ ਨਾ।
ਮਾਲ ਦੱਸ ਕਿਹਾ ਕਿ ਨਹੀਂ ਛੇੜਨਾ ਤੇ ਉਹਨੂੰ ਫੇਰ ਚੁੱਕਣ ਨਹੀਂ ਜਾ ਕੇ।
ਤੇ ਇਹਦਾ
ਬੁੱਕ ਇਹ ਥੋੜੀ ਹੁੰਦਾ ਵੀ ਕਿ ਮੈਨੂਪਲੇਟ ਕਰਦੀ, ਉਹਨਾਂ ਕਹਿੰਦਾ ਮੈਨੂਪਲੇਟ ਕੀਤਾ, ਦੁਬਾਰਾ ਕਹਿਣਾ ਜੋ ਹੈਗਾ ਵਾ ਬਾਅਦ ਚ ਜੋ ਮਰਜ਼ੀ ਕਰਾਂਗੇ। ਤੂੰ ਇੱਕ ਵਾਰੀ ਮੂਵੀ ਬਣਾ ਲਾ, ਥੱਲੇ ਹੋ ਕੇ ਆਉਣਾ ਪੈਣਾ।
ਠਹਿਰ ਜਾ, ਇੱਕ ਵਾਰੀ ਬਣਾ ਦੂੰ ਕੋਈ। ਆ ਚੱਪਲਾਂ ਵੀ ਉਹਨਾਂ ਦੀਆਂ ਪਈਆਂ ਨਾ।
ਆਹੋ, ਤੂੰ ਕਿਉਂ ਬੋਲਦੀ? ਆਪੇ ਤੂੰ ਫੋਟੋ ਬਣਾ ਕੇ ਭੇਜ ਦੇ।
ਹਾਂ, ਥੱਲੇ ਨੂੰ ਹੋ ਕੇ ਕਰਨੀ ਪੈਣੀ। ਇੱਕ ਚੱਪਲ, ਦੋ ਹੀ ਪਈਆਂ ਵਾ। ਬੜਾ ਡਰਾਮਾ ਹਰਾਮਖੋਰਾਂ ਨੇ ਕੀਤਾ ਇੱਥੇ।
ਹੈਲੋ ਗਾਇਜ਼, ਮੇਰਾ ਨਾਮ ਜਪਨੀਤ ਹੈ ਤੇ ਮੈਂ ਟੋਰਾਂਟੋ ਕੈਨੇਡਾ ਤੋਂ ਗੱਲ ਕਰ ਰਹੀ ਹਾਂ। ਸੋ ਗਾਇਜ਼, ਮੇਰੇ ਤੇ ਮੇਰੇ ਬॉयਫ੍ਰੈਂਡ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਰਹਿੰਦੇ ਸੀ ਤੇ ਬਹੁਤ ਜ਼ਿਆਦਾ ਮਿਸਅੰਡਰਸਟੈਂਡਿੰਗਸ ਵੀ ਰਹਿੰਦੀਆਂ ਸੀ, ਜਿਸ ਕਰਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੈਂ ਬੜੇ ਐਸਟ੍ਰੋਲੋਜਰਾਂ ਦੇ ਨਾਲ ਇੰਡੀਆ ਦੇ ਵਿੱਚ ਕੰਟੈਕਟ ਕੀਤਾ, ਬੜੀ ਜਗ੍ਹਾ ਡਾਲਰਸ ਵੀ ਵੇਸਟ ਕੀਤੇ, ਬਟ ਕਿਤੋਂ ਵੀ ਕੋਈ ਹੱਲ ਨਹੀਂ ਮਿਲਿਆ। ਫਿਰ ਮੈਨੂੰ ਕਿਸੇ ਨੇ ਬਾਬਾ ਮੂਸਾ ਖਾਨ ਜੀ ਦੇ ਬਾਰੇ ਦੱਸਿਆ। ਇਹਨਾਂ ਦੇ ਨਾਲ ਮੈਂ ਕੰਟੈਕਟ ਕੀਤਾ। ਇਹਨਾਂ ਨੇ ਕੁਝ ਇਦਾਂ ਦੇ ਉਪਾਅ ਮੈਨੂੰ ਦੱਸੇ ਜੋ ਕਰਨ ਦੇ ਨਾਲ ਸਾਡਾ ਰਿਲੇਸ਼ਨਸ਼ਿਪ ਬਹੁਤ ਵਧੀਆ ਹੋ ਚੁੱਕਿਆ ਹੈ ਤੇ ਬਹੁਤ ਜਲਦੀ ਅਸੀਂ ਵਿਆਹ ਵੀ ਕਰ ਰਹੇ ਹਾਂ। ਅਗਰ ਤੁਹਾਨੂੰ ਵੀ ਲਾਈਫ 'ਚ ਇੱਦਾਂ ਦੀ ਕੋਈ ਵੀ ਪ੍ਰੋਬਲਮ ਹੈ, ਜ਼ਰੂਰ ਕੰਟੈਕਟ ਕਰੋ nine eight seven eight six four two zero nine zero zero।
ਮੇਰੇ ਤੇ ਮੇਰੇ ਬॉयਫ੍ਰੈਂਡ ਦੇ ਵਿੱਚ ਬਹੁਤ ਜ਼ਿਆਦਾ ਝਗੜੇ ਤੇ ਲੜਾਈਆਂ ਹੁੰਦੀਆਂ ਸੀ, ਜਿਹਦੇ ਕਰਕੇ ਸਾਡਾ ਬ੍ਰੇਕਅਪ ਹੋ ਚੁੱਕਾ ਸੀ। ਪਤਾ ਚੱਲਿਆ, ਮੈਂ ਉਹਨਾਂ ਨੂੰ ਕੰਟੈਕਟ ਕੀਤਾ ਤੇ ਉਹਨਾਂ ਨੇ ਮੈਨੂੰ ਬਹੁਤ ਅੱਛੀ ਰੈਮੇਡੀਜ਼ ਦੱਸੀ ਕਿ ਅੱਜ ਮੇਰਾ ਬॉयਫ੍ਰੈਂਡ ਮੇਰੇ ਨਾਲ ਹੈ ਤੇ ਅਸੀਂ ਦੋਨੇ ਇੱਕ ਦੂਜੇ ਨਾਲ ਬਹੁਤ ਖੁਸ਼ ਹਾਂ ਤੇ ਬਹੁਤ ਜਲਦੀ ਵਿਆਹ ਵੀ ਕਰਾਉਣ ਵਾਲੇ ਹਾਂ।
मैं चाहत ऑस्ट्रेलिया से। मैं आपका शुक्रिया कैसे करूं, आप ही की वजह से मेरा बॉयफ्रेंड मेरी ज़िंदगी में वापस आया और हम जल्द ही शादी करने वाले हैं।